ਸੁਭਾਸ਼ ਅਮਰੋਹੀ ਜੀ, ਉਹਨਾਂ ਦੇ ਨਾਲ ਪ੍ਰਧਾਨ ਜੀ ਖੜੇ ਨੇ, ਵਿਕਾਸ ਸੋਨੀ ਜੀ, ਕਮਲ ਪਹਿਲਵਾਨ ਜੀ, ਅੱਜ ਦੇ ਸ਼ੁਭ ਦਿਨ ਤੇ ਆਏ ਹੋਏ ਸਾਰੇ ਸਤਿਕਾਰਯੋਗ ਭੈਣੋ ਭਰਾਓ, ਪਿਆਰੇ ਸਾਥੀਓ, ਬੜੀ ਖੁਸ਼ੀ ਦੀ ਗੱਲ ਹੈ, ਅੱਜ ਫੈਡਰੇਸ਼ਨ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਦਾ 649ਵਾਂ ਜਨਮ ਦਿਨ ਜਿਹੜਾ ਪਿੱਛੇ ਅਸੀਂ ਮਨਾ ਕੇ ਗਏ ਆ, ਅੱਜ ਉਹਦੇ ਸਬੰਧ 'ਚ ਹੀ, ਉਹਨਾਂ ਦੀ ਯਾਦ 'ਚ ਹੀ ਅੱਜ ਫੈਡਰੇਸ਼ਨ ਵੱਲੋਂ ਅਮਰੋਹੀ ਜੀ ਦੀ ਯੋਗ ਅਗਵਾਈ 'ਚ ਇਹ ਫੰਕਸ਼ਨ ਜਿਹੜਾ ਹੈ, ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ੁਭ ਦਿਨ ਤੇ ਮੈਂ ਸਾਰੀਆਂ ਸੰਗਤਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ। ਸੋ ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਆਪਣੇ ਗੁਰੂਆਂ ਦੇ ਜਿੰਨੇ ਵੀ ਫੰਕਸ਼ਨ ਹੈ, ਇਸ ਤਰ੍ਹਾਂ ਹੀ ਆਪਸੀ ਭਾਈਚਾਰੇ ਪ੍ਰੇਮ ਨਾਲ ਮਨਾਉਂਦੇ ਰਹੀਏ। ਸੋ ਸ੍ਰੀ ਗੁਰੂ ਰਵਿਦਾਸ ਜੀ, ਜਿਨ੍ਹਾਂ ਦੀ ਬਾਣੀ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਸੋ ਉਹਨਾਂ ਦੀ ਬਾਣੀ ਵੀ ਜਦੋਂ ਅਸੀਂ ਸੁਣਦੇ ਹਾਂ, ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਉਹ ਸਾਰੇ ਧਰਮਾਂ ਨਾਲ ਪਿਆਰ ਕਰਦੇ ਸੀ। ਸੋ ਇਹੋ ਜਿਹੀਆਂ ਮਹਾਨ ਸ਼ਖਸੀਅਤਾਂ, ਮੈਂ ਸਮਝਦਾ ਸਾਨੂੰ ਉਹਨਾਂ ਦੇ ਉਪਦੇਸ਼ਾਂ ਤੇ ਚੱਲਣਾ ਚਾਹੀਦਾ। ਸੋ ਜਿਹੜੀਆਂ ਸੰਗਤਾਂ ਆਪਣੇ ਗੁਰੂਆਂ ਦੇ ਉਪਦੇਸ਼ਾਂ ਤੇ ਚੱਲਦੀਆਂ ਨੇ, ਉਹ ਸੰਗਤਾਂ ਹਮੇਸ਼ਾ ਤਰੱਕੀ ਕਰਦੀਆਂ ਨੇ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਅਮਰੋਹੀ ਜੀ, ਤੁਸੀਂ ਤੇ ਤੁਹਾਡੇ ਸਾਰੇ ਸਾਥੀ, ਤੁਹਾਡੀਆਂ ਬਾਹਾਂ ਨੇ ਸਾਰੀਆਂ। ਸੋ ਤੁਸੀਂ ਰਲ ਮਿਲ ਕੇ ਹਰ ਸਾਲ ਹੀ ਉਹਨਾਂ ਦੀ ਯਾਦ ਫੰਕਸ਼ਨ ਇੱਥੇ ਰੱਖਦੇ ਹੋ। ਸੋ ਅੱਜ ਮੈਨੂੰ ਹੁਕਮ ਹੋਇਆ ਸੀ ਅਮਰੋਹੀ ਜੀ ਦਾ, ਮੈਂ ਤੇ ਬਾਹਰ ਸੀ, ਮੈਂ 17 ਤਰੀਕ ਨੂੰ ਹਰ ਹਾਲਤ 'ਚ ਪਹੁੰਚੂਗਾ ਤੁਹਾਡੇ ਕੋਲ। ਸੋ ਮੈਂ ਅੱਜ ਤੁਹਾਡੇ ਸਾਰਿਆਂ ਦੇ ਦਰਸ਼ਨ ਕੀਤੇ ਆ, ਮਨ ਨੂੰ ਖੁਸ਼ੀ ਵੀ ਹੋਈ ਹੈ। ਸੋ ਮੈਂ ਇਸ ਇਲਾਕੇ 'ਚ ਜਦੋਂ ਵੀ ਆਉਂਦਾ, ਵੈਸੇ ਤੇ ਮੇਰਾ ਬੇਟਾ ਵਿਕਾਸ ਤੇ ਹਰ ਦੂਜੇ ਤੀਜੇ ਦਿਨ ਇੱਥੇ ਆਉਂਦਾ ਹੀ ਹੈ ਤੁਹਾਡੇ ਦਰਸ਼ਨ। ਸੋ ਮੈਨੂੰ ਵੀ ਜਦੋਂ ਹੁਕਮ ਹੁੰਦਾ, ਉਸ ਵੇਲੇ ਮੈਂ ਵੀ ਆਉਂਦਾ। ਸੋ ਇੱਥੇ ਆਣ ਕੇ ਖੁਸ਼ੀ ਹੁੰਦੀ ਹੈ। ਮੈਂ ਉਸ ਵੇਲੇ ਵੀ ਇੱਥੇ ਆਉਂਦਾ ਰਿਹਾ ਇਸ ਇਲਾਕੇ 'ਚ, ਜਦੋਂ ਇੱਥੇ ਲੰਘਿਆ ਵੀ ਨਹੀਂ ਸੀ ਜਾਂਦਾ, ਕੱਚੇ ਰਸਤੇ ਸਨ। ਸੋ ਜੋ ਤੁਸੀਂ ਕਿਹਾ ਇਲਾਕੇ ਵਾਲਿਆਂ ਨੇ, ਉਹਦੇ ਮੁਤਾਬਕ ਇੱਥੇ ਕੰਮ ਵੀ ਹੋਏ। ਸੋ ਹੁਣ ਵੀ 4 ਸਾਲ ਹੋ ਗਏ ਨੇ ਸਰਕਾਰ ਬਣੀ ਨੂੰ। ਮੈਂ ਅੱਜ ਧਾਰਮਿਕ ਫੰਕਸ਼ਨ, ਅਮਰੋਹੀ ਜੀ ਨੇ ਗੱਲ ਕੀਤੀ, ਪਰ ਹੁਣ ਤੁਸੀਂ ਵੇਖ ਲਿਆ ਕਿੰਨੇ ਕੁ ਲੀਡਰ ਹੁਣ ਇੱਥੇ ਆਏ ਨੇ, ਕਿੰਨੇ ਕੁ ਕੰਮ ਕੀਤੇ ਨੇ। ਆ ਤੁਹਾਡੀ ਫਤਿਹ ਸਿੰਘ ਕਲੋਨੀ ਜਿਹੜੀ ਹੈ, ਸ਼ਹਿਰ ਨਾਲ ਮਿਲਾਤੀ ਸੀ, ਚੰਗੇ ਚੰਗੇ ਪਾਰਕ ਬਣਾਤੇ ਸੀ, ਸੜਕਾਂ, ਟਰਾਂਸਫਾਰਮਰ, ਬਿਜਲੀ, ਜੋ ਤੁਸੀਂ ਕਿਹਾ ਇਸ ਇਲਾਕੇ ਵਾਲਿਆਂ ਨੇ, ਉਹ ਸਾਰੇ ਕੰਮ ਅਮਰੋਹੀ ਜੀ ਤੁਸੀਂ ਜੋ ਕਹਿੰਦੇ ਸੀ, ਸਾਰੇ ਕੰਮ ਹੁੰਦੇ ਸੀ। ਫਿਕਰ ਨਾ ਕਰੋ, ਹੁਣ ਵੀ ਸਭ ਕੁਝ ਸ੍ਰੀ ਗੁਰੂ ਰਵਿਦਾਸ ਜੀ ਦੀ ਅਪਾਰ ਕਿਰਪਾ ਨਾਲ ਸਭ ਕੁਝ ਹੋਇਆ। ਸੋ ਅੱਜ ਮੈਂ ਤੁਹਾਡੇ ਦਰਸ਼ਨ ਕੀਤੇ ਨੇ। ਸੋ ਮੈਂ ਸਮਝਦਾ ਕਿ ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਸਾਰੇ ਆਪਣੇ ਗੁਰੂਆਂ ਦੇ ਉਪਦੇਸ਼ਾਂ ਤੇ ਚੱਲੀਏ। ਸੋ ਮੈਂ ਅੱਜ ਹਾਜ਼ਰ ਹੋਇਆ। ਸੋ ਅਮਰੋਹੀ ਜੀ, ਤੁਹਾਡਾ ਹੁਕਮ ਜਦੋਂ ਵੀ ਹੁੰਦਾ, ਤੁਸੀਂ ਮੇਰੇ ਚੰਗੇ ਸਾਥੀ ਹੋ, ਸ਼ੁਰੂ ਤੋਂ ਮੇਰੇ ਨਾਲ ਸਾਰੇ ਤੁਸੀਂ ਜੁੜੇ ਹੋ। ਸੋ ਤੁਸੀਂ ਜਦੋਂ ਵੀ ਹੁਕਮ ਕਰਦੇ ਹੋ, ਮੇਰਾ ਫਰਜ਼ ਬਣਦਾ। ਸੋ ਸਾਰੇ ਤੁਸੀਂ, ਮੈਂ ਸੁਣਿਆ ਭੂਸ਼ਣਪੁਰੇ ਤੋਂ ਸਾਰੇ ਤੁਸੀਂ ਬੈਠੇ ਹੋ। ਸੋ ਭੂਸ਼ਣਪੁਰਾ ਵੀ ਮੈਂ ਤੇ ਹਰ ਫੰਕਸ਼ਨ ਤੇ ਜਾਂਦਾ, ਉੱਥੇ ਬੜਾ ਪਵਿੱਤਰ ਮੰਦਰ ਜਿਹੜਾ। ਸੋ ਜੋ ਜੋ ਤੁਸੀਂ ਕਿਹਾ, ਉਸ ਮੰਦਰ ਵਾਸਤੇ ਜੋ ਤੁਸੀਂ ਕਿਹਾ ਸੀ, ਉਹ ਵੀ ਹੋਇਆ, ਗਾਂਹ ਵੀ ਹੋਣਾ। ਸੋ ਫਿਰ ਇੱਕ ਵਾਰ ਅੱਜ ਦੇ ਸ਼ੁਭ ਦਿਨ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸ੍ਰੀ ਰਵਿਦਾਸ ਜੀ।
ਅੱਜ 649ਵਾਂ ਗੁਰੂ ਰਵਿਦਾਸ ਮਹਾਰਾਜ ਦਾ ਨਗਰ ਕੀਰਤਨ ਮਨਾਇਆ ਗਿਆ, ਗੁਰਪੁਰਬ ਮਨਾਇਆ ਗਿਆ। ਅਸੀਂ ਪਹਿਲੀ ਤਰੀਕ ਨੂੰ ਅਗਲੇ ਦਿਨ ਲੰਗਰ ਲਾਉਂਦੇ ਸੀ ਆਪਣੇ ਮੁਹੱਲੇ ਦੇ ਵਿੱਚ, ਤੇ ਐਤਕੀ ਉੱਧਰ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈਗਾ ਸੀ ਤੇ ਲੰਗਰ ਮਤਲਬ ਕਿ ਥੋੜ੍ਹਾ ਪੋਸਟਪੋਨ ਕੀਤਾ ਸੀ, ਤੇ ਅੱਜ ਅਸੀਂ ਲੰਗਰ ਦਾ ਪ੍ਰੋਗਰਾਮ ਕੀਤਾ ਸੀ। ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕੀਤਾ ਸੀ ਤੇ ਕਰਾਇਆ ਸੀ, ਨਾਲੇ ਮਤਲਬ ਕਿ ਭੋਗ ਲਵਾਇਆ ਸੀ, ਤੇ ਸੰਗਤ ਦੇ ਦਰਸ਼ਨ ਕਰਨ ਵਾਸਤੇ ਤੇ ਸਾਰਾ ਮਤਲਬ ਕਿ ਮੁਹੱਲੇ ਦੀ ਮਤਲਬ ਕਿ ਖੁਸ਼ਹਾਲੀ ਵਾਸਤੇ ਇਹ ਪ੍ਰੋਗਰਾਮ ਕਰਨੇ ਹਰ ਸਾਲ ਵਾਸਤੇ, ਹਰ ਸਾਲ। ਤੇ ਅੱਜ ਅਸੀਂ ਬਹੁਤ ਖੁਸ਼ੀ ਦਾ ਦਿਨ ਹੈ ਸਾਡਾ ਵੀ ਸਾਡੇ ਸਾਬਕਾ ਸੀਐਮ ਸ਼੍ਰੀ ਓਮ ਪ੍ਰਕਾਸ਼ ਸੋਨੀ ਨੇ ਸਾਨੂੰ ਕੀਮਤੀ ਟਾਈਮ ਕੱਢ ਕੇ ਸਾਡੇ ਮਤਲਬ ਕਿ ਇੱਥੇ ਪ੍ਰੋਗਰਾਮ 'ਚ ਆਉਣ ਦੀ ਕਿਰਪਾਲਤਾ ਕਰਨ। ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰ ਧੰਨਵਾਦ ਕਰਦੇ ਹਾਂ ਅਤੇ ਵਿਕਾਸ ਸੋਨੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਨੇ। ਅਤੇ ਪਹਿਲਵਾਨ ਜੀ ਸਾਡੇ ਕੌਂਸਲਰ ਨੇ ਇਲਾਕੇ ਦੇ, ਤੇ ਇਹ ਵੀ ਇੱਥੇ ਆਏ ਨੇ। ਅਸੀਂ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਕੀ ਇਹੀ ਕਹਾਂਗੇ ਵੀ ਜਿਹੜੇ ਆਉਣ ਵਾਲੇ ਜਿਹੜੀ ਇਲੈਕਸ਼ਨ ਹੋਣਗੇ, ਉਹ ਸਾਡੀ ਸਰਕਾਰ ਕਾਂਗਰਸ ਦੀ ਬਣੇ, ਸਾਰੀ ਸਮਾਜ ਨੂੰ, ਸਾਰੇ ਭਾਈਚਾਰੇ ਨੂੰ, ਸਾਰੀ ਮਤਲਬ ਕਿ AMRITSAR ਸ਼ਹਿਰ ਵਾਸੀਆਂ ਨੂੰ, ਸੈਂਟਰ ਹਲਕੇ ਦੇ ਸਾਡੇ ਮਤਲਬ ਕਿ ਕੈਂਡੀਡੇਟ ਨੇ ਸੋਨੀ ਸਾਹਿਬ ਜੀ। ਤੁਸੀਂ ਵੇਖਦੇ ਵੀ ਅੱਜ ਸੜਕਾਂ ਬਣ ਗਈਆਂ, ਗਲੀਆਂ ਬਣੀਆਂ, ਤੇ ਕਿਸ ਤਰ੍ਹਾਂ ਮਤਲਬ ਕਿ ਹਾਲ ਮਾੜਾ ਹੁੰਦਾ ਸੀ। ਅੱਜ ਸਾਰਾ ਕੁਛ ਇਹਨਾਂ ਦੇਣ ਨਾਲ ਬਣਿਆ ਹੈ। ਤੇ ਅਸੀਂ ਸ਼ੁਕਰ ਮਨਾਉਂਦੇ ਹਾਂ ਵੀ ਇਹਨਾਂ ਵਰਗੇ ਚਰਨ ਸਾਡੇ ਮਤਲਬ ਕਿ ਫਤਿਹ ਸਿੰਘ ਕਲੋਨੀ 'ਚ ਆਏ ਨੇ, ਸਾਡਾ ਮਾਨ ਸਨਮਾਨ ਬਖਸ਼ਿਆ। ਜੈ ਗੁਰਦੇਵ, ਧੰਨ ਗੁਰਦੇਵ।